ਦੈਨਿਕ ਸਵੇਰਾ, ਦੈਨਿਕ ਜਾਗਰਣ ਵਾਲੇ, ਸਾਡੇ ਪਿਓਰ ਪੰਜਾਬੀ ਵਾਲੇ ਸਾਡੇ ਵੀਰ ਜੀ ਪੁੱਜੇ ਹੋਏ ਆ। ਹਰ ਛਿੰਝ ਮੇਲੇ ਦੇ ਵਿੱਚ ਵੱਡੀ ਕਵਰਿੰਗ ਕਰਦੇ ਆ, ਵੀਰ ਦਾ ਧੰਨਵਾਦ ਕਰਦੇ ਆ। ਐ ਟੌਪ ਦੀ ਕੁਸ਼ਤੀ ਮੈਦਾਨ ਦੇ ਵਿੱਚ ਚੱਲਦੀ ਹੋਈ।
ਹਾਂਜੀ ਜਨਾਬ, ਅਸੀਂ ਹਰ ਸਾਲ 7 ਅਪ੍ਰੈਲ ਨੂੰ ਮੇਲਾ ਹੁੰਦਾ ਸਾਡੇ ਜੀ, ਤੇ ਥੋੜ੍ਹੇ ਥੋੜ੍ਹੇ ਤੋਂ ਅਸੀਂ ਬਹੁਤ ਥਾਂ ਤੇ ਪਹੁੰਚੇ ਆਂ ਲੱਖ ਦਾਤੇ ਦੇ ਪੀਰ ਦੀ ਮਿਹਰ ਨਾਲ। ਸਾਡੇ ਸਹਿਯੋਗੀ ਲੰਬੜਦਾਰ ਬਿੱਕਰ ਸਿੰਘ ਜੀ, ਸੇਵਾ ਸਿੰਘ ਜੀ, ਪੰਚ ਲੰਬੜਦਾਰ ਜੀ, ਸਾਡੇ ਸੈਕਟਰੀ ਸਾਹਿਬ, ਕੋਚ, NRI ਵੀਰ, ਇਹਨਾਂ ਦੀ ਸੇਵਾ, ਮਤਲਬ ਇਹਨਾਂ ਦੇ ਨਾਲ ਹੀ ਸਾਰੇ ਪਿੰਡ ਦੀ ਸਹਿਯੋਗ ਨਾਲ ਅਸੀਂ ਛਿੰਝ ਮੇਲਾ ਕਰਾਉਂਦੇ ਆਂ। ਕੁਸ਼ਤੀਆਂ ਆ, ਰਾਤ ਨੂੰ ਨਕਲਾਂ ਹੁੰਦੀਆਂ, ਲੰਗਰ ਪਾਣੀ ਚੱਲਦਾ।
ਤੇ ਨਾਲ ਸਨੀ ਪਹਿਲਵਾਨ ਕਾਲਾ।
ਸ਼ਾਮ ਨੂੰ, ਰਾਤ ਨੂੰ ਨਕਲਾਂ ਹੋਣਗੀਆਂ। ਸਾਡੇ ਬਜ਼ੁਰਗ ਕਰਾਉਂਦੇ ਹੁੰਦੇ ਸੀਗੇ ਜੀ। ਹਾਂਜੀ, ਪਹਿਲਾਂ ਛੋਟੇ ਛੋਟੇ ਬੱਚਿਆਂ ਤੋਂ ਸ਼ੁਰੂ ਹੋਈ ਸੀ ਛਿੰਝ, ਹੌਲੀ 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 ਅਗਾਂਹ ਵੱਧਦੀ ਗਈ। ਪਿੰਡ ਦੇ, ਹਾਂਜੀ, ਸਾਰੇ ਪਿੰਡ ਦੀ ਸਹਿਯੋਗ ਨਾਲ ਬਹੁਤ ਵਧੀਆ, ਹਰ ਇੱਕ ਬੰਦਾ ਸਹਿਯੋਗ ਦਿੰਦਾ ਜੀ। ਦੇਖੋ ਜੀ, ਜੇ ਨੌਜਵਾਨ ਪੀੜ੍ਹੀ ਇਸ ਕੰਮ ਮਗਰ ਹੋ ਜਾਏ, ਨਸ਼ਿਆਂ ਤੋਂ ਮੁਕਤ ਹੋ ਸਕਦੀ ਹੈ, ਪਰ ਨਹੀਂ, ਲੋਕ ਮੰਨਦੇ ਨਹੀਂ ਅੱਜ ਕੱਲ੍ਹ ਦੇ ਮੁੰਡੇ। ਇਹ ਸਾਡੇ ਗੱਦੀ ਨਸ਼ੀਨ ਰੇਸ਼ਮ ਸਿੰਘ ਬਾਬਾ ਜੀ।
ਦਾਅ ਪੇਚਾਂ ਦੇ ਵਿੱਚ ਏਦਾਂ ਹੋ ਜਾਂਦੀ ਆ। ਪ੍ਰਤਾਪ ਪਹਿਲਵਾਨ ਜੇਤੂ ਹੋ ਗਿਆ ਮੇਰੇ ਵੀਰੋ, ਨੱਥੂ ਚਾਲ ਅਖਾੜਾ। ਤਾੜੀ ਲਾ ਦਿਓ ਰਮਨ ਮੋਖੇ, ਮੁਬਾਰਕਾਂ ਦਿੰਦੇ ਆ। ਐ ਟੌਪ ਦਾ ਮੱਲ ਸਿੱਖੀ ਸਰੂਪ ਦੇ ਵਿੱਚ ਅਰਜਨ ਪਹਿਲਵਾਨ ਤੇ ਪ੍ਰਤਾਪ ਦੇ ਵਿਚਕਾਰ ਜਿਹੜੀ ਕੁਸ਼ਤੀ ਚੱਲਦੀ ਪਈ, ਪ੍ਰਤਾਪ ਨੱਥੂ ਚਾਲ ਵਾਲਾ ਜੇਤੂ ਹੋ ਗਿਆ। ਵਾਹ ਜੀ ਵਾਹ। ਸਾਡੇ ਨਿੱਕਾ ਭਾਜੀ ਜਾਣਕਾਰੀ ਦੇ ਕੇ ਗਏ ਕਿ 8:30 ਤੋਂ 9 ਵਜੇ ਦੇ ਵਿਚਕਾਰ ਲੱਖ ਦਾਤਾ ਪੀਰਾਂ ਜੀ ਦੇ ਦਰਬਾਰ ਦੇ ਉੱਤੇ ਨਕਲਾਂ ਦਾ ਪ੍ਰੋਗਰਾਮ ਹੈ, ਜਿੱਥੇ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਪੀਰਾਂ ਦੇ ਦਰਬਾਰਾਂ ਦੇ ਉੱਤੇ ਕਵਾਲੀਆਂ ਤੇ ਨਕਲਾਂ ਅਕਸਰ ਹੋਇਆ ਕਰਦੀਆਂ। ਇਹ ਵੀ ਮਹਿਫਲ ਆ, ਇਹ ਆਪਾਂ ਅੱਜ ਤੋਂ ਹੀ ਸ਼ੁਰੂ ਕੀਤੀ ਬਾਬਾ ਜੀ। ਲੱਖਾਂ ਦੇ ਦਾਤਿਆਂ ਦੇ ਦਰਬਾਰਾਂ ਤੇ ਛਿੰਝਾਂ ਵੀ ਪੈਂਦੀਆਂ ਤੇ ਨਕਲਾਂ ਵੀ ਹੁੰਦੀਆਂ ਤੇ ਕਵਾਲੀਆਂ ਵੀ ਹੁੰਦੀਆਂ। ਸ਼ਾਮ ਨੂੰ ਕਹਿੰਦੇ 8:30 ਤੋਂ 9 ਵਜੇ ਦੇ ਵਿਚਕਾਰ ਨਕਲਾਂ ਦਾ ਪ੍ਰੋਗਰਾਮ ਆ। ਸੰਗਤਾਂ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਰੌਣਕ ਨੂੰ ਵਧਾਉਣਾ।
ਵਾਹ ਜੀ ਵਾਹ, ਇੱਕ ਪਾਸੇ ਰਫੀ ਪਹਿਲਵਾਨ ਤੇ ਦੂਜੇ ਪਾਸੇ ਅਜੇ ਪਹਿਲਵਾਨ ਖੰਨਾ। ਐ ਟੌਪ ਦੀ ਕੁਸ਼ਤੀ ਆ, ਰਫੀ ਬਿਸ਼ਨਪੁਰ। ਐ ਤਕੜੀ ਕੁਸ਼ਤੀ ਚੱਲਦੀ ਹੋਈ। ਅੰਕਿਤ ਪਹਿਲਵਾਨ ਬਰਿਆਣਾ ਤੇ ਅਸਲਮ ਪਹਿਲਵਾਨ ਨਵਾਂ ਪਿੰਡ ਕਾਲੀਆਂ ਤੇ ਅੰਕਿਤ ਪਹਿਲਵਾਨ ਬਰਿਆਣਾ। ਇਹਨਾਂ ਮੱਲਾਂ ਨੂੰ ਬੇਨਤੀ ਹੈ ਵੀ ਵਾਰਮ ਅਪ ਹੋ ਜਾਣ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਰਫੀ ਤੇ ਦੂਜੇ ਪਾਸੇ ਅਜੇ ਖੰਨਾ। ਬਹੁਤ ਹੀ ਵਧੀਆ। ਇਹਨਾਂ ਤੋਂ ਬਾਅਦ ਅੰਕਿਤ ਪਹਿਲਵਾਨ ਬਰਿਆਣਾ ਤੇ ਅਸਲਮ ਪਹਿਲਵਾਨ ਨਵਾਂ ਪਿੰਡ ਕਾਲੀਆਂ। ਇਹ ਵੀ ਮੱਲ ਬਿਲਕੁਲ ਵਾਰਮ ਅਪ ਹੋ ਜਾਣ, ਤਿਆਰ ਬਰ ਤਿਆਰ ਹੋ ਜਾਣ।
ਹੈਲੋ, ਲਾਲ ਰੰਗ ਦੇ ਜਾਂਘ ਹੈ ਜੀ ਰਫੀ ਤੇ ਗੁਲਾਬੀ ਰੰਗ ਦੇ ਜਾਂਘ ਹੈ ਜੀ ਅਜੇ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਜ਼ੋਰ ਦੋ ਮੱਲਾਂ ਦਾ ਬਹੁਤ ਲੱਗ ਰਿਹਾ ਹੈ। ਇਹਨਾਂ ਦੇ ਵਿੱਚੋਂ ਆਪਾਂ ਨੂੰ ਜੱਸਾ ਪੱਟੀ, ਪ੍ਰਿਤਪਾਲ, ਇਹ ਸਭ ਮਿਲਣੇ ਆ। ਆਪਣੇ ਵੀਡੀਓ ਬਣਾਉਣ ਵਾਲੇ ਭਾਈ ਥੋੜਾ ਸਾਈਡ ਤੇ ਫਿਰ ਤੁਰ ਕੇ ਕੋਈ। ਚੱਲ ਵੀ ਰਫੀ, ਮਾਰ ਕੋਈ।
ਕਹਿੰਦੇ ਵਿਚਕਾਰ ਨਿਤਿਨ ਪਹਿਲਵਾਨ ਬਰਿਆਣਾ ਤੇ ਵਿਸ਼ਾਲ ਪਹਿਲਵਾਨ ਖੰਨਾ, ਹੱਥ ਜੋੜੀ ਕਰ ਲਓ ਬਈ। ਉਹ ਆ ਗਿਆ ਵਿਸ਼ਾਲ ਭਵਾਨੀਪੁਰੀਆ। ਜ਼ੋਰ ਮੁੰਡਾ ਕਹਿੰਦੇ ਮੀਰੀ ਪੀਰੀ ਅਖਾੜੇ ਖੰਨੇ ਦੇ ਵਿੱਚ ਕਰਦਾ ਤੇ ਸਾਹਮਣੇ ਚਿੱਟੇ ਰੰਗ ਦੀ ਟੀ-ਸ਼ਰਟ ਦੇ ਵਿੱਚ ਨਿਤਿਨ ਪਹਿਲਵਾਨ ਬਰਿਆਣੇ ਵਾਲਾ ਆ ਗਿਆ। ਇਹ ਵੀ ਟੌਪ ਦੀ ਕੁਸ਼ਤੀ ਹੈ। ਰਫੀ ਬਿਸ਼ਨਪੁਰ ਤੇ ਅਜੇ ਖੰਨਾ, ਇਹ ਵੀ ਮੱਲ ਬਿਲਕੁਲ ਤਿਆਰ ਬਰ ਤਿਆਰ ਹੋ ਜਾਣ ਬਈ। ਰਫੀ ਬਿਸ਼ਨਪੁਰ ਤੇ ਅਜੇ ਖੰਨਾ, ਐ ਮੈਦਾਨ ਦੇ ਵਿੱਚ ਦੋਨੋਂ ਮੱਲ ਫੁੱਲ ਤਿਆਰੀ 'ਚ ਆ। ਇਹਨਾਂ ਤੋਂ ਬਾਅਦ ਇਹਨਾਂ ਦੀ ਕੁਸ਼ਤੀ ਹੋਣੀ ਆ ਬਈ। ਦੋਨੋਂ ਪਹਿਲਵਾਨ ਮੈਦਾਨ ਦੇ ਵਿੱਚ ਆ। ਵਾਹ ਜੀ ਵਾਹ ਵੀਰੇ, ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਬੜੀ ਵਧੀਆ ਕੁਸ਼ਤੀ ਹੈ ਮੇਰੇ ਵੀਰੋ। ਇੱਕ ਪਾਸੇ ਲਾਲ ਰੰਗ ਦੇ ਜਾਂਘੇ ਦੇ ਵਿੱਚ ਫੁੱਲਾਂ ਵਾਲੇ ਜੀ ਮੁੰਡਾ ਅਰਜਨ ਪਹਿਲਵਾਨ ਆ ਤੇ ਨਾਲ ਪ੍ਰਤਾਪ ਪਹਿਲਵਾਨ ਅਖਾੜਾ ਨੱਥੂ ਚਾਲ। ਐ ਟੌਪ ਦੀ ਕੁਸ਼ਤੀ ਹੈ, ਸਿੱਖੀ ਸਰੂਪ ਦੇ ਵਿੱਚ ਮੁੰਡਾ ਘੁਲਦਾ। ਕਹਿੰਦੇ ਕਲਗੀਆਂ।
ਵਾਹ ਜੀ ਵਾਹ, ਫਿਰ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ, ਬੜੀ ਸ਼ਾਨਦਾਰ ਕੁਸ਼ਤੀ ਹੈ ਮੇਰੇ ਵੀਰੋ। ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ, ਸੋਭਾ ਸੜਕੇ ਦਾਖਲ ਮੈਂ ਆਣ ਹੋਇਆ, ਦੇਣੇ ਪੈਣਗੇ 20 ਤੇ 30 ਕੋਈ ਨਾ। ਕਾਇਮ ਜੱਗ ਤੇ ਤੂੰ ਐਸੀ ਮਿਸਾਲ ਕੀਤੀ, ਜਿਹਦੀ ਦੁਨੀਆ ਵਿੱਚ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਜਦੋਂ ਮੈਂ ਜਮਾਤ ਅੰਦਰ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸ਼ੀਸ਼ ਕੋਈ ਨਾ। ਉੱਪਰਲੇ ਪਾਸੇ ਅਰਜੁਨ ਪਹਿਲਵਾਨ ਆ ਗਿਆ ਮੇਰੇ ਵੀਰੋ। ਆਹ ਟੌਪ ਦੀ ਕੁਸ਼ਤੀ ਆ ਤੇ ਨਾਲ ਪ੍ਰਤਾਪ। ਓ ਵਾਹ ਜੀ ਵਾਹ। ਕਹਿੰਦੇ ਵਾਹ ਕਿਸਮਤ ਦਿਆ ਬਲੀਆ। ਬਾਬਾ ਜੀ, ਕਹਿੰਦੇ ਵਾਹ ਕਿਸਮਤ ਦਿਆ ਬਲੀਆ, ਦਿੱਤੀ ਖੀਰ ਤੇ ਹੋ ਗਿਆ ਦਲੀਆ। ਕੋਈ ਗੱਲ ਨਹੀਂ, ਇਹ ਕਈ ਵਾਰੀ ਦਾਅ ਪੇਚਾਂ ਦੇ ਵਿੱਚ ਏਦਾਂ ਹੋ ਜਾਂਦੀ ਆ। ਪ੍ਰਤਾਪ ਪਹਿਲਵਾਨ ਜੇਤੂ ਹੋ ਗਿਆ ਮੇਰੇ ਵੀਰੋ, ਨੱਥੂ ਚਾਲ ਅਖਾੜਾ। ਤਾੜੀ ਲਾ ਦਿਓ ਰਮਨ ਕੋਚ, ਮੁਬਾਰਕਾਂ ਦਿੰਦੇ ਆ। ਐ ਟੌਪ ਦਾ ਮੱਲ ਸਿੱਖੀ ਸਰੂਪ ਦੇ ਵਿੱਚ ਅਰਜੁਨ ਪਹਿਲਵਾਨ ਤੇ ਪ੍ਰਤਾਪ ਦੇ ਵਿਚਕਾਰ ਜਿਹੜੀ ਕੁਸ਼ਤੀ ਚੱਲਦੀ ਸੀ, ਪ੍ਰਤਾਪ ਨੱਥੂ ਚਾਲ ਵਾਲਾ ਜੇਤੂ ਹੋ ਗਿਆ। ਵਾਹ ਜੀ ਵਾਹ। ਸਾਡੇ ਨਿੱਕਾ ਭਾਜੀ ਜਾਣਕਾਰੀ ਦੇ ਕੇ ਗਏ ਕਿ 8:30 ਤੋਂ 9 ਵਜੇ ਦੇ ਵਿਚਕਾਰ ਲੱਖ ਦਾਤਾ ਪੀਰਾਂ ਜੀ ਦੇ ਦਰਬਾਰ ਦੇ ਉੱਤੇ ਨਕਲਾਂ ਦਾ ਪ੍ਰੋਗਰਾਮ ਹੈ, ਜਿੱਥੇ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਪੀਰਾਂ ਦੇ ਦਰਬਾਰਾਂ ਦੇ ਉੱਤੇ ਕਵਾਲੀਆਂ ਤੇ ਨਕਲਾਂ ਅਕਸਰ ਹੋਇਆ ਕਰਦੀਆਂ। ਇਹ ਵੀ ਮਹਿਫਲ ਆ, ਇਹ ਆਪਾਂ ਅੱਜ ਤੋਂ ਹੀ ਸ਼ੁਰੂ ਕੀਤੀ ਬਾਬਾ ਜੀ। ਲੱਖਾਂ ਦੇ ਦਾਤਿਆਂ ਦੇ ਦਰਬਾਰਾਂ ਤੇ ਛਿੰਝਾਂ ਤੇ ਵੀ ਪੈਂਦੀਆਂ ਤੇ ਨਕਲਾਂ ਵੀ ਹੁੰਦੀਆਂ ਤੇ ਕਵਾਲੀਆਂ ਵੀ ਹੁੰਦੀਆਂ। ਸ਼ਾਮ ਨੂੰ ਕਹਿੰਦੇ 8:30 ਤੋਂ 9 ਵਜੇ ਦੇ ਵਿਚਕਾਰ ਨਕਲਾਂ ਦਾ ਪ੍ਰੋਗਰਾਮ ਆ। ਸੰਗਤਾਂ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਰੌਣਕ ਨੂੰ ਵਧਾਉਣਾ। ਵਾਹ ਜੀ ਵਾਹ, ਇੱਕ ਪਾਸੇ ਰਫੀ ਪਹਿਲਵਾਨ ਤੇ ਦੂਜੇ ਪਾਸੇ ਅਜੇ ਪਹਿਲਵਾਨ ਖੰਨਾ। ਐ ਟੌਪ ਦੀ ਕੁਸ਼ਤੀ ਆ, ਰਫੀ ਬਿਸ਼ਨਪੁਰ। ਐ ਤਕੜੀ ਕੁਸ਼ਤੀ ਚੱਲਦੀ ਹੋਈ। ਅੰਕਿਤ ਪਹਿਲਵਾਨ ਬਰਿਆਣਾ ਤੇ ਅਸਲਮ ਪਹਿਲਵਾਨ ਨਵਾਂ ਪਿੰਡ ਕਾਲੀਆਂ ਤੇ ਅੰਕਿਤ ਪਹਿਲਵਾਨ ਬਰਿਆਣਾ। ਇਹਨਾਂ ਮੱਲਾਂ ਨੂੰ ਬੇਨਤੀ ਹੈ ਵੀ ਵਾਰਮ ਅਪ ਹੋ ਜਾਣ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਚੱਲਦੀ ਹੋਈ ਕੁਸ਼ਤੀ, ਇੱਕ ਪਾਸੇ ਰਫੀ ਤੇ ਦੂਜੇ ਪਾਸੇ ਅਜੇ ਖੰਨਾ। ਬਹੁਤ ਹੀ ਵਧੀਆ। ਇਹਨਾਂ ਤੋਂ ਬਾਅਦ ਅੰਕਿਤ ਪਹਿਲਵਾਨ ਬਰਿਆਣਾ ਤੇ ਅਸਲਮ ਪਹਿਲਵਾਨ ਨਵਾਂ ਪਿੰਡ ਕਾਲੀਆਂ। ਇਹ ਵੀ ਮੱਲ ਬਿਲਕੁਲ ਵਾਰਮ ਅਪ ਹੋ ਜਾਣ, ਤਿਆਰ ਬਰ ਤਿਆਰ ਹੋ ਜਾਣ।
ਹੈਲੋ। ਲਾਲ ਰੰਗ ਤੇ ਜਾਏਗੀ ਜੀ ਰਫੀ ਤੇ ਗੁਲਾਬੀ ਰੰਗ ਦੇ ਜਾਣਗੇ ਜੇ ਅਜੇ। ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ। ਜ਼ੋਰ ਦੋ ਮੱਲਾਂ ਦਾ ਬਹੁਤ ਲੱਗ ਰਿਹਾ ਹੈ। ਇਹਨਾਂ ਦੇ ਵਿੱਚੋਂ ਆਪਾਂ ਨੂੰ ਜੱਸਾ ਪੱਟੀ, ਪ੍ਰਿਤਪਾਲ, ਇਹ ਸਭ ਮਿਲਣੇ ਆ। ਆਪਣੇ ਵੀਡੀਓ ਬਣਾਉਣ ਵਾਲੇ ਭਾਜੀ ਥੋੜਾ ਸਾਈਡ ਤੇ ਫਿਰ ਤੁਰ ਕੇ ਕੁਛ। ਚੱਲ ਵੀ ਰਫੀ, ਮਾਰ ਕੋਈ।